ਰਾਤ ਨੂੰ ਚੋਰ ਆ ਕੇ ਰੌਲਾ ਹੀ ਪਾਵਾਂਗੇ ਯਾਰ, ਹੋਰ ਕੀ ਕਰਾਂਗੇ?
ਹੋਰ ਕੀ ਕਰਾਂਗੇ?
ਅਸੀਂ ਤਾਂ ਬਈ ਚ- ਛੱਡਤੀਆਂ ਚੀਕਾਂ, ਰੌਲਾ ਪਾ, ਇੰਨੇ ਸ਼ੁਕਰ ਆ ਸਾਰਾ ਆਂਢ ਗੁਆਂਢ ਉੱਠ ਖੜਿਆ।
ਹਾਂ, ਤੂੰ ਖਾਈ ਨਹੀਂ ਸੀ ਉਦੋਂ?
ਜੇ- ਉਦੋਂ ਦਮੂਖ ਹੈ ਨਹੀਂ ਸੀ।
ਅੱਛਾ।
ਉਦੋਂ ਦਮੂਖ
ਨਹੀਂ ਟਾਇਰ ਚ ਮਾਰਦਾ ਉਹਦੇ।
ਉਹ ਟਾਇਰ 'ਚ ਤਾਂ ਫੇਰ ਤਾਂ ਛੱਡਦੇ ਹੀ ਨਹੀਂ ਸੀ।
ਹਾਂ।
ਆ ਮੇਰੇ ਤਾਏ ਨੇ ਪਤਾ ਹੀ ਨਹੀਂ ਕਿੰਨੀਆਂ ਮੱਝਾਂ ਦੀ ਜਾਨ ਬਚਾਈ ਆ। ਓਏ ਹੋਰ ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਮੇਰਾ ਭਾਈ ਤਾਇਆ।
ਇੱਕ ਤਾਂ ਤੈਨੂੰ ਦੱਸਦਾ ਹੈ।
ਮੇਰੀ ਗੱਲ ਸੁਣ।
ਹਾਂ।
ਆਪਾਂ ਨੂੰ ਨਾ ਲੋਕ ਦੇਖਣਗੇ, ਆਪਾਂ ਉਹਦੇ ਆਖਣ ਵਾਂਗੂ ਚੈਨਲ ਤੇ ਬੈਠੇ ਆ।
ਹਾਂ ਹਾਂ।
ਤਾਇਆ, ਤੂੰ ਮੈਨੂੰ ਲੱਗਦਾ ਆਪਣੇ ਪਿੰਡ 'ਚ ਤਾਂ ਬਾਹਲੀਆਂ ਮੱਝਾਂ ਮੁੱਝਾਂ ਦੀ ਜਾਨ ਬਚਾਈ ਹੋਊ, ਹਨਾ?
ਵਾਲੀਆਂ ਦੀ ਹੈ, ਵਾਲੀਆਂ ਦੀ, ਮਰੀਆਂ ਪਈਆਂ ਦੀ।
ਅੱਛਾ ਯਾਰ। ਮੰਨ-
ਜਮਾ ਇੱਕ ਤਾਂ ਜੱਗੜ ਕੇ ਬਲਦੇਵ ਕੇ ਆਹ ਅੰਦਰਲੇ ਘਰ ਰਹਿੰਦੇ ਸੀ ਜਿੱਥੇ ਪਟਵਾਰੀ ਹੈ।
ਹਾਂ। ਹਾਂ।
ਡਾਕਟਰ ਜ਼ੋਰ ਲਾ ਕੇ ਵਾਗਿਆ, ਜਿਹੜਾ ਨਛੱਤਰ ਡਾਕਟਰ ਸੀ।
ਕੋਟ ਫੱਤੇ ਵਾਲਾ?
ਕੋਟ ਫੱਤੇ ਵਾਲਾ।
ਅੱਛਾ।
ਹਾਂ।
ਹਾਂ।
ਤੇ ਹੋਰ ਬਥੇਰੇ। ਉਹ ਕੁਦਰਤੀ ਮੈਂ ਗਿਆ ਖਾਲ ਖੂਲ ਸਮਾਰਨਾ, ਦੋ ਕੁ ਦਿਨਾਂ ਨੂੰ ਪਾਣੀ ਥਿਆਉਣਾ ਸੀਗਾ।
ਹੂੰ। ਹਾਂ। ਠੀਕ ਆ।
ਬਲਦੇਵ ਕੋਲੇ।
ਅੱਛਾ।
ਜਦੋਂ ਮੈਂ ਗਿਆ, ਉਹਦੇ ਤੇ ਲੀੜਾ ਪਾਇਆ ਪਿਆ।
ਮੱਝ ਤੇ?
ਮੱਝ ਤੇ।
ਹਿੰਮਤ ਹਾਰ ਕੇ ਜਮੇ ਹੀ।
ਹਾਂ, ਮੈਂ ਵੀ ਉਦੋਂ ਅੰਦਰਲੇ ਘਰ ਸੀ।
ਠੀਕ ਹੈ।
ਇੱਥੇ।
ਹਾਂ।
ਜਮਾ ਖਤਮ ਹੋਈ ਖੜੀ।
ਹੂੰ।
ਉਹ ਮੈਂ ਕਿਹਾ ਆਹ ਕੀ ਹੋ ਗਿਆ? ਬੁੜੀ ਬੋਲੀ ਹੈ ਵੱਡੀ।
ਹਾਂ।
ਆਂਹਦੀ ਇਹ ਤਾਂ ਭਾਈ ਇੱਕ ਬਾਹਲੇ ਦਿਨਾਂ ਦੀ ਢਿੱਲੀ ਹੈ।
ਮੱਝ?
ਮੱਝ।
ਹਾਂ।
ਬੋਤਲਾਂ ਲਾ ਕੇ ਵਗ ਗਏ ਸੌ ਇਹਦੇ ਉੱਤੇ।
ਹੂੰ।
ਕੁੱਲ ਚੀਜ਼ ਵ- ਵਰਤ ਲਈ ਉਹਨਾਂ ਨੇ।
ਹੂੰ।
ਟੀਕੇ ਟੂਕੇ ਬਹੁਤ ਲਾ ਲਏ।
ਅੱਛਾ।
ਮੈਂ ਕਿਹਾ ਇਹ ਤਾਂ ਅੱਜ ਦੀ ਹੈ ਜਾਂ ਸਵੇਰ ਦੀ ਹੈ।
ਹੂੰ।
ਹਾਂ, ਤੇ ਮੈਂ ਕਿਹਾ, ਹਾਂ, ਮੈਂ ਕਿਹਾ ਤੁਸੀਂ ਦੱਸਿਆ ਨਾ।
ਹਾਂ, ਵੀ ਮੈਨੂੰ ਦੱਸ ਦਿੰਦੇ, ਪਿੰਡ 'ਚ ਬਥੇਰੀਆਂ ਮੱਝਾਂ ਸਮਾਈਆਂ ਸੀ ਕਹਿੰਦੇ।
ਹਾਂ, ਅੱਗੇ ਤਾਂ ਪਤਾ ਨਹੀਂ ਕਿ ਤੂੰ ਅੱਗੇ ਆ ਜਾਂਦਾ ਹੀ ਆਇਆ ਨਹੀਂ। ਮੈਂ ਕਿਹਾ ਮੈਂ ਤਾਂ ਵੀਹ ਦਿਨ ਕੰਮ ਰਿਹਾ ਬਾਹਰ।
ਹੂੰ।
ਉੱਧਰ ਸੀਗਾ।
ਹੂੰ।
ਹਾਂ, ਤੇ ਮੈਂ ਕਿਹਾ ਹਾਂ, ਇਹ ਤਾਂ ਮਰੀ ਪਈ।
ਹੂੰ।
ਪਰ ਮੈਂ ਇੱਕ ਚੀਜ਼ ਲਿਆਉਣਾ, ਬਲਦੇਵ ਨੂੰ ਭੇਜੋ।
ਹੂੰ। ਅੱਛਾ।
ਉਹ ਚੱਲ ਪਿਆ।
ਹਾਂ।
ਸਾਨੂੰ ਸੈਫਲ ਕੋਲੋਂ ਥਿਆ ਗਈ।
ਅੱਛਾ।
ਬੂਟੀ ਇੰਨੀ ਪੱਟ।
ਹਾਂ, ਨਾਮ ਨੂੰ ਨਹੀਂ ਪਤਾ ਕੀ ਸੀ?
ਹੈਂ?
ਕਾਹਦੀ ਬੂਟੀ ਸੀ?
ਬੂਟੀ ਦਾ ਨਾਂ ਨਹੀਂ ਜਾਂ ਇੰਨੀ ਕੁ ਜਿੱਡੀ ਹੈ, ਤੈਨੂੰ ਪੱਤਾ ਹੀ ਦਿਖਾ ਦੂੰਗਾ, ਰੱਖ ਤੇ ਖੜੀ ਹੋਊਗੀ।
ਹੂੰ। ਅੱਛਾ।
ਕੋਈ ਟਾਂਗ ਆ।
ਠੀਕ ਆ।
ਟਾਂਗ ਹੋਊਗੀ। ਬੱਕਰੀਆਂ ਵਾਲਿਆਂ ਨੂੰ ਤੇ ਪੱਖੇ ਖਾਲਿਆਂ ਨੇ ਛੱਡੀ ਨਹੀਂ ਭਰਾਵਾ।
ਹੂੰ।
ਅ- ਅੱਡੀਆਂ ਅੱਡੀਆਂ ਕੱਢਦੀ ਆ, ਪਾਣੀ ਤੇ ਰਹਿੰਦੀ ਆ।
ਅੱਛਾ।
ਹਾਂ, ਪਾਣੀ ਵਾਲੇ ਥਾਂ ਚੱਲਦੀ ਹੈ।
ਉਹ ਫਿਰ ਕਾਹਦੇ ਵਾਸਤੇ ਦਿੱਤੀ ਸੀ ਤਾਇਆ?
ਹੈ?
ਉਹ ਕਾਹਦੇ ਵਾਸਤੇ ਦਿੱਤੀ ਸੀ ਉਹਨੂੰ, ਮੱਝ ਨੂੰ?
ਲਹੂ ਮੂਤਦੀ ਸੀ।
ਅੱਛਾ।
ਲਹੂ ਮੂਤਦੀ ਕਰਕੇ ਖਤਮ ਹੋ ਗਈ। ਮੈਂ ਕਿਹਾ ਡੂਢ ਕਿਲੋ ਭਿਉਂਦੇ ਉੱਥੇ ਚੌਲ ਆ।
ਠੀਕ ਆ। ਹਾਂ।
ਤੇ ਅਸੀਂ ਲੈ ਆਏ। ਕੁੱਟ ਕੇ, ਪਾਣੀ ਨਹੀਂ ਪਾਉਣਾ ਪੈਂਦਾ, ਆਪ ਕੱਢਦੀ ਹੈ।
ਹੂੰ। ਅੱਛਾ।
ਐ- ਇੰਨੀ ਬੂਟੀ ਚੋਂ ਇੰਨਾ ਪਾਣੀ ਨਿਕਲ ਆਉਂਦਾ ਹੈ।
ਹੂੰ।
ਐਨ ਪਹਿਲਾਂ ਤਾਂ ਚੌਲ ਭਿਉਂ ਕੇ ਗਏ ਸੀ ਜਿਹੜੇ, ਐ ਰਗੜ ਕੇ ਮਹਿੰਦੀ ਹੀ ਬਣਾ ਤੇ।
ਹੂੰ। ਹੂੰ। ਠੀਕ ਆ।
ਬਣਾ ਕੇ ਫਿਰ ਉਹ ਜੇ ਕੁੱਟੀ, ਉਹਦੇ ਚੋਂ ਪਾਣੀ ਕੱਢਿਆ। ਜਿਹਦੇ ਹਾਂ, ਬੂਟੀ ਚੋਂ।
ਬੂਟੀ ਚੋਂ? ਹੂੰ।
ਉਹ ਪਾਇਆ, ਉਹਦਾ ਤਾਂ ਬਰਫ਼ ਨਾਲੋਂ ਵੀ ਠੰਡਾ ਹੁੰਦਾ ਪਾਣੀ।
ਹੂੰ।
ਚੌਲਾਂ ਚ ਮਿਲਾ ਕੇ ਤਿੰਨ ਕੇ ਚਾਰ ਠੋਕੀਆਂ ਨਾਲ।
ਅੱਛਾ। ਹੂੰ।
ਮੈਂ ਤਾਂ ਬੈਠੀ ਹੋ ਗਈ।
ਅੱਛਾ, ਕਿੰਨੇ ਟਾਈਮ ਬਾਅਦ?
ਉਹ ਟਾਈਮ ਨਾਲ ਹੱਥਾਂ ਨੂੰ ਬੈਠੀ ਹੋ ਗਈ।
ਹੂੰ।
ਮੈਂ ਦੂਜੇ ਦਿਨ ਇੱਕ ਕੜਾ ਹੋਰ ਦੇਤਾ।
ਹੂੰ।
ਇਸ ਵੇਲੇ ਉਹ ਪੌਣੇ ਦੋ ਲੱਖ ਦੀ ਮੈਂ ਸੀ।
ਬੂਟੀ ਤਾਂ ਦਿਖਾ ਕੇ ਲਿਆਈ ਮੈਨੂੰ ਯਾਰ ਤਾਇਆ ਕਿਤੇ।
ਉਹ ਦਿਖਾ ਦੂੰ।
ਹੋਰ ਉਹ ਦੱਸੀ, ਕਿਸੇ ਦਾ ਭਲਾ ਹੋ ਜਾਂਦਾ ਹਨਾ।
ਹਾਂ ਹਾਂ।
ਹੁਣ ਆਪਾਂ ਐ ਚੱਲ ਨਾ ਤਾਂ ਜਾਣਦੇ ਨੇ, ਬੂਟੀਆਂ ਤਾਂ ਫਿਰ ਬਾਹਲੀਆਂ ਖੜੀਆਂ ਆਸੇ ਪਾਸੇ।
ਬੂਟੀਆਂ ਤਾਂ ਵਾਲੀਆਂ ਖੜੀਆਂ। ਉਹਦਾ ਨਾਂ ਨੂੰ ਨਹੀਂ ਚੁਆਨੀ ਕਿ ਜਿੱਦਾਂ ਪੱਤਾ ਹੈ।
ਹੂੰ। ਅੱਛਾ।
ਤੇ ਆਹ ਉਹ ਕਿੰਗਰੇ ਹੈ ਉਹਦੀ ਬੂਟੀ ਤੇ ਮਾੜੇ ਮਾੜੇ।
ਤਾਇਆ, ਇੱਕ ਇੱਕ ਤੂੰ ਔਲੇ ਜੇ ਬਹੁਤ ਕੱਢੇ ਆ ਮੱਝਾਂ ਦੇ ਹਨਾ?
ਹਾਂ।
ਉਹ ਤਾਂ ਮੈਨੂੰ ਲੱਗਦਾ ਬਾਹਲੀਆਂ ਮੱਝਾਂ ਸਮਾਂਗਾ ਹੋਣਗੀਆਂ ਤੂੰ।
ਉਹ ਬਾਹਲਾ ਔਖਾ ਹੈ।
ਉਦੋਂ ਮੈਂ ਐਡਾ ਕੁ ਸੀਗਾ ਤਾਇਆ, ਮੈਨੂੰ ਲੱਗਦਾ ਪੰਜਵੀਂ ਛੇਵੀਂ ਕਲਾਸ ਚ ਸੀਗਾ।
ਹੂੰ। ਅੱਛਾ।
ਕੇਰਾਂ ਜੇ ਤੂੰ ਭਾਈ ਸਾਡੇ ਆਇਆ ਉਧਰ ਮੱਝਾਂ ਹੀ ਨਹੀਂ, ਚੋਰ ਆ ਗਏ ਸੀ ਕੇਰਾਂ ਸਾਡੇ ਜਦੋਂ।
ਹਾਂ ਹਾਂ ਹਾਂ।
ਆਹ ਸਾਹਮਣੇ ਘਰ ਚ ਮੱਝਾਂ ਹੁੰਦੀਆਂ ਜਦੋਂ ਆਪਣੇ।
ਆਹੋ, ਬੱਕਰੇ ਨੇ ਦੱਸਿਆ।
ਹਾਂ, ਸਾਡੇ ਬੱਕਰਾ ਰੱਖਿਆ ਹੁੰਦਾ ਸੀ।
ਉਹਨੇ ਦੱਸਿਆ ਵਿਆਹ ਵਿਆਹ ਹੋਣ ਲੱਗ ਗਈ।
ਰਾਤ ਨੂੰ ਪਾਲੇ ਬਾਈ ਸਾਰੀਆਂ ਮੱਝਾਂ ਦੇ ਰੱਸੇ ਸਾਡੇ।
ਹਾਂ।
ਉਹ ਮੈਨੂੰ ਲੱਗਦਾ ਪੰਦਰਾਂ ਸਾਲਾਂ ਦੀ ਗੱਲ ਹੋਊ ਹਨਾ ਤਾਇਆ?
ਹਾਂ।
ਜਦੋਂ ਸਾਰੀਆਂ ਮੱਝਾਂ ਦੇ ਰਾਤ ਨੂੰ ਰੱਸੇ ਪਾਲੇ, ਇੱਥੇ ਆ ਵਿਹੜੇ 'ਚ ਹੀ ਪਏ ਹੁੰਦੇ ਸੀ ਕੂਲਰ ਲਾ ਕੇ ਬਾਹਰ।
ਹਾਂ। ਹਾਂ।
ਤੇ ਹਾਂ ਕਿ ਪਹਿਲਣ ਝੋਟੀ ਥੋੜੀ ਅੜਬ ਸੀ ਤਾਇਆ ਉਹ, ਜਿਹੜੀ ਉਦੋਂ ਵੇਚਦੇ ਸੀ, ਤੂੰ ਵਪਾਰੀ ਲਿਆਉਂਦੇ ਸੀ, ਸਾਰੇ ਦਲਾਲਾਂ ਨੂੰ ਦੱਸਿਆ ਸੀ।
ਅੱਛਾ। ਹਾਂ।
ਉਦੋਂ ਤਾਂ ਚੱਲਾ ਵੀਡੀਓ ਵੂਡੀਓ ਵਾਲੇ ਤੇ ਕੰਮ ਨਹੀਂ ਸੀ।
ਹਾਂ।
ਉਹ ਭਾਈ ਥੋੜਾ ਜਿਹਾ ਬੱਚੇ ਦਾ ਤਾਇਆ ਘੱਟ ਕਰਦੀ ਸੀ।
ਹਾਂ।
ਜਦੋਂ ਸਾਰੀਆਂ ਮੱਝਾਂ ਦੇ ਉਹਨਾਂ ਨੇ ਚੋਰਾਂ ਨੇ ਰੱਸੇ ਪਾਲੇ ਨਾ ਆਪਣੇ, ਪਿੰਡ 'ਚ ਇਹੋ ਜਿਹਾ ਕਾਰਾ ਹੋਇਆ ਨਹੀਂ ਸੀ, ਸਾਰੇ ਕਹਿੰਦੇ ਹੋਇਆ ਨਹੀਂ ਸੀ, ਤੇਰੀ ਵੀ ਉਮਰ ਐਡੀ ਹੋ ਗਈ।
ਹਾਂ। ਹਾਂ ਹਾਂ ਹਾਂ। ਉਦੋਂ ਦੋ ਦਿਨ, ਇੱਕ ਦਿਨ ਪਹਿਲਾਂ ਤਾਂ ਮੈਂ ਦਿਖਾ ਕੇ ਗਿਆ ਮੋਰ ਨੂੰ, ਫੱਤੇ ਵਾਲੇ ਨੂੰ।
ਹਾਂ। ਹਾਂ, ਤੇ ਭਾਈ ਜਦੋਂ ਰੱਸੇ ਪਾਲੇ, ਕੁਦਰਤੀ ਨਾ ਮੱਝਾਂ ਜਦੋਂ ਬਾਹਰ ਕੱਢ ਲਈਆਂ, ਉਹ ਝੋਟੀ ਨਿਕਲੀ ਨਹੀਂ ਆਪਣੀ ਬਾਹਰ, ਬੱਚੇ ਦਾ ਘੱਟ ਕਰਦੀ ਸੀ।
ਹਾਂ। ਹਾਂ।
ਤੇ ਜਦੋਂ ਉਹ ਝੋਟੀ ਦਾ ਕਟਰੂ ਵੀ ਲਿਆਂਦਾ, ਬੱਕਰਾ ਮਿਆਂਕਣ ਲੱਗ ਗਿਆ ਤਾਇਆ।
ਹਾਂ।
ਬੱਕਰੇ ਨੇ ਬਚਾਏ ਆਪਾਂ ਨੂੰ।
ਆ ਬੱਕਰੇ ਨੇ ਜਦੋਂ ਪਥਰੀ ਨਾ ਦੱਸਿਆ ਉਹਨੂੰ ਕੋਈ।
ਹਾਂ, ਉਹਨੂੰ ਦਿਸਿਆ ਨਹੀਂ, ਮਾੜੀ ਮਾੜੀ ਭੂਰ ਜੀ ਕੁਦਰਤੀ ਖਣੀ ਕਣੀਆਂ ਵੀ ਆਈਆਂ, ਉਹਦੇ ਕਰਕੇ ਵੀ ਅਸੀਂ ਉੱਠ ਖੜੇ। ਉਧਰੋਂ ਬੱਕਰਾ ਮੈਂ ਕਿਹਾ, ਮੇਰੇ ਪਾਪੇ ਨੇ ਮੇਰੇ ਡੈਡੀ ਨੇ ਇੱਥੋਂ ਦੀ ਦੇਖਿਆ ਕੰਧ ਉੱਤੋਂ ਦੀ।
ਅੱਛਾ।
ਕਹਿੰਦਾ ਯਾਰ ਬਾਰ ਖੁੱਲਿਆ ਪਿਆ। ਉਹਨੇ ਤਾਂ ਐਵੇਂ ਆਖ ਕੇ ਭਾਈ ਲਲਕਾਰਾ ਜਿਹਾ ਮਾਰਤਾ ਵੀ ਖੜ ਜੋ ਓਏ, ਕਿਹੜੇ ਹੋ?
ਹਾਂ।
ਆਪਣੇ ਹਾਂ ਘਰਾਂ ਦੇ ਇੱਥੇ ਟਰੱਕ ਖੜਾ ਸੀ ਉਹਨਾਂ ਦਾ, ਠੇਲਾ ਜਾ।
ਇੱਥੇ ਹੀ?
ਹਾਂ, ਆ ਜਿੱਥੇ।
ਆ ਨਲਕਾ ਜਿਹਾ ਨਹੀਂ ਸੀਗਾ ਇੱਥੇ ਬਣੀਆਂ,
ਦਮੂ ਦਮੂ ਖਾਈ ਨਹੀਂ ਸੀ ਉਦੋਂ।
ਉਦੋਂ ਦਮੂਖ ਹੈ ਨਹੀਂ ਸੀ, ਉਦੋਂ ਦਮੂਖ
ਅੱਛਾ, ਨਹੀਂ ਟਾਇਰ ਚ ਮਾਰਦਾ ਉਹਦੇ।
ਉਹ ਟਾਇਰ 'ਚ ਤਾਂ ਫੇਰ ਤਾਂ ਛੱਡਦੇ ਹੀ ਨਹੀਂ ਸੀ।
ਹਾਂ।
ਉਦੋਂ ਜਦੋਂ ਭਾਈ ਕੰਧ ਤੇ ਚੜ ਕੇ ਮੇਰੇ ਡੈਡੀ ਨੇ ਮਾਰਿਆ ਵੀ ਕਿਹੜੇ ਹੋ ਆਏ, ਉਹਨਾਂ ਨੇ ਭਾਈ ਗੱਡੀ ਸਟਾਰਟ ਕਰ ਲਈ ਤਾਇਆ।
ਅੱਛਾ।
ਗੱਡੀ ਸਟਾਰਟ ਕਰਕੇ ਆਪਣੇ ਨਾ ਕੰਧ ਦੇ ਨਾਲ ਹੀ ਐ ਟੋਆ ਸੀ ਇੱਥੇ, ਪਾਣੀ ਪਾਣੀ ਨਿਕਲਦਾ ਹੁੰਦਾ ਸੀ ਇੱਧਰ।
ਹਾਂ ਹਾਂ।
ਉਹਨੇ ਉੱਥੋਂ ਕੁਦਰਤੀ ਮੇਰੇ ਡੈਡੀ ਦੇ ਹੱਥ 'ਚ ਰੋੜਾ ਲੱਗ ਗਿਆ।
ਅੱਛਾ।
ਜਦੋਂ ਗੱਡੀ ਇੱਧਰ ਨੂੰ ਕਰੀ ਇਹਨੇ ਡਲਾ ਮਾਰਿਆ ਭਾਈ, ਉਹਨਾਂ ਨੂੰ ਐ ਹੋ ਗਿਆ ਵੀ ਫੌਜੀ ਆ ਕਿਤੇ ਫੈਰ ਮਾਰਿਆ, ਵੀ ਗੱਡੀ ਦੇ ਵੱਜਾ ਕਿਤੇ ਫੈਰ।
ਅੱਛਾ। ਹਾਂ।
ਉਹਨਾਂ ਨੇ ਕਰਕੇ ਰੇਸ ਗੱਡੀ ਦਵਲ ਲਈ।
ਹਾਂ।
ਮੇਰਾ ਡੈਡੀ ਕਹਿੰਦਾ ਵੀ ਯਾਰ ਮੈਂ ਤਾਂ ਛੋਟਾ ਹੀ ਸੀ, ਮਾਂ ਸੀ ਹੁਣ ਕੱਲੀ, ਅੱਗੇ ਵੀ ਆਪਦਾ ਇਹ ਤਾਂ ਲੱਗ ਹੀ ਰੌਲਾ ਪਾਉਣ, ਬੁੜੀਆਂ ਦਾ ਹੁਣ ਦਿਲ ਉਹੀ ਹੁੰਦਾ ਹੈ, ਜਦੋਂ ਹੁਣ ਰਾਤ ਨੂੰ ਚੋਰ ਆ ਗਏ ਰੌਲਾ ਹੀ ਪਾਵਾਂਗੇ ਯਾਰ, ਹੋਰ ਕੀ ਕਰਾਂਗੇ।
ਹਾਂ। ਹਾਂ ਹਾਂ। ਹੋਰ ਕੀ ਕਰਾਂਗੇ?
ਅਸੀਂ ਤਾਂ ਬਈ ਛੱਡਤੀਆਂ ਚੀਕਾਂ, ਰੌਲਾ ਪਾ, ਇੰਨੇ ਸ਼ੁਕਰ ਆ ਸਾਰਾ ਆਂਢ ਗੁਆਂਢ ਉੱਠ ਖੜਿਆ, ਜਿੰਨੇ ਆਪਣੇ ਵੀ ਵਾਹਵਾ ਇਕੱਠ ਹੋ ਗਿਆ।
ਹਾਂ। ਹਾਂ।
ਮੇਰੇ ਡੈਡੀ ਨੇ ਗੱਡੀ ਦੇ ਡਾਲੇ ਪਿੱਛੇ ਲੌਂਕ ਕੇ ਦੇਖ ਲਿਆ ਵੀ ਵਿੱਚ ਪਸ਼ੂ ਇੱਕ ਵੀ ਨਹੀਂ।
ਹਾਂ।
ਇੰਨੇ ਜਾ ਕੇ ਆਪਣੇ ਆ ਛੱਪੜ ਤੇ ਪੈਂਦਾ ਮੋੜ,
ਹਾਂ।
ਉੱਥੇ ਗੱਡੀ ਹੋ ਗਈ ਹੌਲੀ ਤਾਇਆ।
ਅੱਛਾ।
ਟਰੱਕ ਜਾ ਜਦੋਂ ਹੌਲੀ ਹੋ ਗਿਆ, ਸਾਰੀ ਆਪਦੇ ਨਾਲ ਬੀਤੀ ਆ ਇਹ ਗੱਲ ਆਪਣੇ।
ਹਾਂ।
ਜਦੋਂ ਡੈਡੀ ਕਹਿੰਦਾ ਟਰੱਕ ਹੌਲੀ ਹੋ ਗਿਆ, ਉੱਥੇ ਉੱਤਰ ਗਿਆ ਭਾਈ ਐਵੇਂ ਅੱਖ ਕੇ।
ਹਾਂ।
ਉਹਨਾਂ ਨੇ ਥੋੜਾ ਜਿਹਾ ਗਾਹਾਂ ਜਾ ਕੇ ਰੋਕਿਆ ਟਰੱਕ, ਥੱਲੇ ਉੱਤਰ ਕੇ ਆਇਆ ਬੰਦਾ ਵੀ ਫੜ ਗਏ।
ਹਾਂ। ਹਾਂ।
ਉਹ ਜਿਹੜੇ ਬਿੰਦਰ ਕੇ ਨਹੀਂ ਆਪਣੇ ਆ ਬੂਟੇ ਰਮਾਣਿਆਂ ਦੇ, ਉਹ ਜੈਸੂ ਕਾ ਘਰ ਖੁੰਝੇ 'ਚ, ਉਹਨਾਂ ਦੀ ਸੀਗੀ ਰਾਤ ਨੂੰ ਪਾਣੀ ਦੀ ਵਾਰੀ, ਬਾਰੀ ਖੁੱਲੀ ਸੀ, ਮੇਰਾ ਡੈਡੀ ਉਹਨਾਂ ਦੇ ਘਰੇ ਵੜ ਗਿਆ।
ਹਾਂ ਹਾਂ। ਹਾਂ। ਬੰਦਾ।
ਮੇਰਾ ਪਿਓ ਜਦੋਂ ਉਹ ਉਤਰਿਆ ਟਰੱਕ 'ਚੋਂ, ਇਹ ਭੱਜ ਕੇ ਇੱਧਰ ਵੜ ਗਿਆ ਵੀ ਚੋਰ ਚੋਰ ਚੋਰ।
ਅੱਛਾ। ਹਾਂ।
ਜਦੋਂ ਰੌਲਾ ਪੈ ਗਿਆ ਫੇਰ ਉਹ ਲੈ ਕੇ ਗੱਡੀ ਭੱਜ ਗਏ।
ਅੱਛਾ।
ਫੇਰ ਇਹਨੇ ਚੱਲ ਭਾਈ ਪਸ਼ੂ ਕੋਈ ਕਿੱਧਰ ਨੂੰ, ਅੱਠ ਦਸ ਪਸ਼ੂ ਸੀਗੇ, ਕੋਈ ਕਿੱਧਰ ਨੂੰ, ਰਾਤ ਨੂੰ ਫਿਰ ਇਕੱਠੇ ਕਰੇ, ਤੈਨੂੰ ਵੀ ਪਤਾ ਹੀ ਐ।
ਹਾਂ ਹਾਂ।
ਫੇਰ ਚੱਲ ਉਹ
ਇੱਕ ਕੱਟਾ ਦਾ ਉਹਦਾ ਸੀ ਟੋਏ 'ਚ ਹੀ ਡਿੱਗ ਪਿਆ।
ਓਏ ਉਹ ਕਟਰੂ ਹੀ ਸੀ ਉਹਦਾ।
ਹਾਂ।
ਉਹ ਕੱਟੀ ਨਾ, ਉਹ ਝੋਟੀ ਪਹਿਲਣ ਘੱਟ ਕਰਦੀ ਸੀ, ਇੱਥੇ ਘਰ ਪੈਂਦਾ ਸੀ ਗਵਾਂਢੀਆਂ ਦਾ, ਗਾਰੇ ਵਾਲਾ ਟੋਆ ਸੀ, ਉਹਦੇ 'ਚ ਡਿੱਗ ਗਿਆ।
ਹਾਂ, ਉਹਦੇ 'ਚ ਡਿੱਗ ਪਿਆ।
ਉਹ ਝੋਟੀ ਤਾਂ ਬਾਹਰ ਹੀ ਨਹੀਂ ਆਈ।
ਹਾਂ।
ਜੇ ਉਹ ਪਹਿਲਾਂ ਹੀ ਕੁਦਰਤੀ ਵੱਧ ਕਰਦੀ ਹੁੰਦੀ ਕਟਰੂ ਦਾ, ਛੇਤੀ ਲਿਆ ਕੇ ਉਹ ਲੈ ਜਾਂਦੇ ਸਾਰੀਆਂ ਟੰਗ ਕੇ।
ਹਾਂ। ਹਾਂ।
ਫੇਰ ਉਦੋਂ ਇਹੋ ਜਿਹਾ ਮਨ ਟੁੱਟਦਾ, ਫੇਰ ਆਪਾਂ ਪਸ਼ੂ ਰੱਖਣੇ ਛੱਡ ਦਿੰਦੇ ਤਾਇਆ।
ਹਾਂ।
ਮੈਂ ਤਾਂ ਫਿਰ ਫੌਜ ਚ ਵਗ ਗਿਆ, ਤੈਨੂੰ ਪਤਾ ਗਾਹਾਂ ਦੀ ਗਾਹਾਂ ਉਹ ਹੋ ਗਿਆ।
ਔਰ
ਫੇਰ ਆਪਾਂ ਆਹ ਮੱਝ ਲੈਣ ਗਏ, ਆਪਣੇ ਰਾਹ ਚ ਲੈ ਗੱਡੀ ਵੱਜ ਗਈ,
ਹਾਂ। ਉਹ ਉਹ ਭਾਵੇਂ ਦੇ ਯਾਰ ਦੀ ਗੱਡੀ ਤੇ ਉਹ ਮਾਰਾ ਉਹਨੇ ਨੇਰੇ ਚ ਦੇਖਿਆ ਨਹੀਂ।
ਵੱਜ ਗਈ ਟਰੈਟ ਚ। ਹੂੰ ਅਸੀਂ ਸਵੇਰੇ ਸਵੇਰੇ ਦੱਸਦਾ ਵੀਰੇ, ਜੇ ਬੰਦਾ ਹੁੰਦਾ ਨਾ ਵੀ ਰੱਬ ਜਿਹੜਾ ਕਰਦਾ ਚੰਗਾ ਹੀ ਕਰਦਾ। ਅਸੀਂ ਮੱਝ ਲੈਣ ਗਏ ਆਹ
ਹਾਂ। ਹਾਂ।
ਆਪਣੀ ਗੱਡੀ ਜਾ ਕੇ, ਆਪਣਾ ਇੱਥੋਂ ਪੰਜ ਛੇ ਕਿਲੋਮੀਟਰ ਹੀ ਆ ਉਹ ਚੱਕੀ ਪਿੰਡ ਜਾ ਕੇ ਭਾਈ ਸਾਡੀ ਗੱਡੀ ਵੱਜ ਗਈ ਟਰੈਕਟਰ 'ਚ।
ਹਾਂ। ਹਾਂ। ਹਾਂ।
ਮੱਝ ਦਾ ਆਪਾਂ ਉਹਨੂੰ ਕਹੀ ਬੈਠੇ ਸੀ ਬਾਈ ਆਪਾਂ, ਮੈਂ ਕਿਹਾ ਸੁਨੇਹਾ ਹੀ ਆ ਜਾਂਗੇ, ਤੈਨੂੰ ਵੀ ਰਾਤ ਨੂੰ ਮੈਂ ਕਹਿ ਕੇ ਆਇਆ ਵੀ ਤਾਇਆ ਆਪਾਂ ਮੱਝ ਲੈਣ ਚੱਲਾਂਗੇ ਤੇ ਪਾਸ ਪੂਸ ਕਰਨੀ ਆ ਹਨਾ।
ਹਾਂ ਹਾਂ। ਤੇ ਹੋਰ? ਹਾਂ। ਹਾਂ।
ਤੇ ਜਦੋਂ ਗੱਡੀ ਬਈ ਵੱਜ ਗਈ, ਸਾਡਾ ਤਾਂ ਉੱਥੇ ਹੀ ਰਾਹ 'ਚ ਰੁਕ ਗਏ।
ਹਾਂ।
ਮੂਹਰੇ ਵਾਲਾ ਬੰਦਾ ਫੋਨ ਕਰੀ ਜਾਵੇ, ਕਹਿੰਦਾ ਬਾਈ ਤੁਸੀਂ ਆਏ ਨਹੀਂ, ਸਾਨੂੰ ਝੂਠ ਮਾਰਤਾ। ਕਹਿੰਦਾ ਬੰਦੇ ਨੂੰ ਮੂਹਰੇ ਵਾਲੇ ਨੂੰ ਆਇਆ ਹੋ ਗਿਆ ਖਣੀ ਉਹੀ ਕਹਿਤਾ ਆਉਂਦੇ ਨਹੀਂ।
ਅੱਛਾ। ਹਾਂ।
ਆਪਾਂ ਨੂੰ ਹੋ ਗਿਆ ਹੱਥ ਮੈਂ ਬਠਿੰਡੇ ਗੱਡੀ ਲੈ ਕੇ ਖਲਿਆਰੀ, ਜਦੋਂ ਪੰਦਰਾਂ ਵੀਹ ਹਜ਼ਾਰ ਦਾ ਚੱਲ ਨੁਕਸਾਨ ਹੋ ਗਿਆ ਆਪਣਾ।
ਹਾਂ।
ਮੈਂ ਬੰਦੇ ਨੂੰ ਫੋਨ ਕਰਿਆ, ਮੈਂ ਕਿਹਾ ਬਾਈ ਹੱਥ ਨੇ ਤੇਰੇ ਕੋਲ ਅਸੀਂ ਪਹੁੰਚਾਂਗੇ।
ਹਾਂ।
ਚਾਚੇ ਦਾ ਮੁੰਡਾ ਸੀ ਆਪਣੇ ਵੱਡਾ ਨਾ ਵੀਰਪਾਲ ਕਾ ਮੁੰਡਾ, ਉਹਨੂੰ ਮੈਂ ਫੋਨ ਕਰਿਆ, ਮੈਂ ਕਿਹਾ ਮੋਟਰਸਾਈਕਲ ਲੈ ਕੇ ਆ, ਆਪਾਂ ਵੀ ਝੂਠੇ ਪਵਾਂਗੇ, ਮੱਝ ਆਪਾਂ ਲੈਣੀ ਲੈਣੀ ਆ।
ਹਾਂ। ਹਾਂ।
ਵਿਚਾਰਾ ਉਹ ਫਿਰ ਮੋਟਰਸਾਈਕਲ ਲੈ ਕੇ ਆਇਆ, ਫੇਰ ਅਸੀਂ ਗਏ, ਤੈਨੂੰ ਤਾਂ ਘਰੇ ਛੱਡ ਗਏ ਸੀ ਉਹਦੇ।
ਹਾਂ ਹਾਂ।
ਅਸੀਂ ਆਖਿਆ ਵੀ ਚੱਲ ਗੱਡੀ ਲੋਟ ਹੋਊਗੀ, ਤੂੰ ਹੁਣ ਬੁੜਾ ਬੰਦਾ ਗਾ ਵੀ ਕੀ ਕਰੇਗਾ।
ਹਾਂ।
ਉਹ ਤਾਂ ਛੇ ਸਾਲ ਹੋ ਗਏ ਤਾਇਆ, ਤੂੰ ਕਹਿਣਾ ਦੋ ਸਾਲਾਂ ਦੀ ਗੱਲ ਆ, ਛੇ ਸਾਲ ਹੋ ਗਏ।
ਹਾਂ। ਉਹਨੂੰ ਹੋ ਗਏ ਹੋਣਗੇ।
ਹਾਂ ਉਹ ਗੱਲ ਨੂੰ ਤੇ ਗੱਲ ਕਰ ਕਰਮ ਵਾਲੀ ਨੇ, ਜੇ ਆਪਾਂ ਉਹਦੇ ਪਿੱਛੇ ਹਟ ਜਾਂਦੇ ਵੀ ਆਪਾਂ ਨਹੀਂ ਲੈਣੀ ਯਾਰ, ਆਪਣਾ ਤਾਂ ਪਹਿਲਾਂ ਹੀ ਮੱਥਾ ਠਣਕ ਗਿਆ, ਨੁਕਸਾਨ ਹੋ ਗਿਆ ਹਨਾ, ਫੇਰ ਆਪਣੇ ਘਰੇ ਆਹ ਚੀਜ਼ਾਂ ਨਹੀਂ ਖੜਦੀਆਂ ਸੀ।
ਹਾਂ ਹਾਂ ਹਾਂ। ਹਾਂ।
ਰੱਬ ਜਿਹੜਾ ਕਰਦਾ ਚੰਗੇ ਹੀ ਕਰਦਾ।
ਹਾਂ।
ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਘਰ ਭਰਤਾ ਕਰਮ ਵਾਲੀ ਨੇ, ਰੌਣਕ ਰੌਣਕ ਹੀ ਕਰਾਤੀ ਯਾਰ ਹੈ।
ਚਲੋ ਵਧੀਆ। ਹੋਰ।
ਹਾਂ ਤੇ ਬਾਕੀ ਬੁਲਾ ਦੇ ਫਿਰ ਫਤਿਹ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰਦੇ, ਸਾਰੇ ਦੇਖੀ ਜਾਂਦੇ ਆਪਾਂ ਨੂੰ।
ਹਾਂ। ਅਲਾ।
ਸਤਿ ਸ੍ਰੀ ਅਕਾਲ ਭਾਈ, ਸਾਡੇ ਤਾਏ ਦੀ ਸਤਿ ਸ੍ਰੀ ਅਕਾਲ ਪ੍ਰਮਾਣ ਕਰਿਓ।
ਅਲਾ।
ਠੀਕ ਹੈ ਜੀ।
ਹਾਂ।